ਅੱਜ ਸਾਡਾ ਰਿਪੇਅਰ ਦਾ ਪੰਜਵਾਂ ਦਿਨ ਹੋ ਗਿਆ ਜੀ। ਜਾਣੀ ਕਿ ਟਾਰਗੇਟ ਸੀਗਾ ਸਾਡਾ ਪੰਜਾਂ ਦਿਨਾਂ ਦਾ ਹੀ, ਪਰ ਮੈਨੂੰ ਲੱਗਦਾ ਵੀ ਦੋ ਤਿੰਨ ਹਜੇ ਹੋਰ ਲੱਗ ਜਾਣੇ ਆ।
ਪੰਜਵਾਂ ਦਿਨ ਸਾਡਾ ਰਿਪੇਅਰ ਦਾ ਤੇ ਪੰਜ ਬੰਦੇ ਪੀਣ ਦਾ,
ਤੇ ਆ ਮਿਲੋ ਫੋਰਮੈਨ ਨੂੰ। ਹਾਂਜੀ ਫੋਰਮੈਨ ਜੀ, ਸਤਿ ਸ਼੍ਰੀ ਅਕਾਲ।
ਪੰਜ ਬੰਦੇ ਸਤਿ ਸ਼੍ਰੀ ਅਕਾਲ ਜੀ।
ਇਹ ਫੋਰਮੈਨ ਬਘੇਲੇ ਤੋਂ, ਇਹ ਸੁਲਹਾਣੀ ਤੋਂ ਰੂਪ ਸਿੰਘ ਤਜਰਬੇਕਾਰ ਡਰਾਈਵਰ।
ਆ ਭਾਈ ਚੈਨ
ਸਤਿ ਸ਼੍ਰੀ ਅਕਾਲ ਬੁਲਾਓ ਜੀ।
ਸਤਿ ਸ਼੍ਰੀ ਅਕਾਲ ਜੀ।
ਇੱਧਰ ਆਇਆ ਨੂੰ ਘੁਮਾ ਤੇ ਉਹਨੇ ਤਿੰਨੇ ਫੜ ਕੇ ਫੜ ਘੁਮਾਈ, ਇੱਧਰ ਗਲਤ ਹੋ ਗਿਆ ਵਿੱਚ ਆ ਗਿਆ ਤਾਂ ਹੀ ਆਪਾਂ ਤਾਂ ਬੈਠਾ ਨੇ।
ਤੇ ਦੋ ਜਮਦੂਤ ਇੱਧਰ ਨੇ।
ਦੋ ਮਿੰਟ ਜੀ, ਦੋ ਮਿੰਟ, ਇੱਕ ਇੱਕ ਮਿੰਟ।
ਹਾਂਜੀ ਲਾਡੀ ਜੀ।
ਸਤਿ ਸ੍ਰੀ ਅਕਾਲ ਬਾਈ ਜੀ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਬਾਈ ਸਾਰਿਆਂ ਨੂੰ।
ਇਹ ਕਾਲਾ
ਆਏ ਹਾਏ ਕਰੀ ਬਈ ਐ ਨੂੰ ਯਾਰ।
ਹੈਂ, ਐਨੂੰ ਕਰਾਂ ਦੱਸ
ਹਾਂ,
ਆਏ ਹਾਏ
ਵਿਚਾਰ।
ਦੱਸ ਉਧਰ।
ਹੈਂ ਸਤਾਰਾਂ ਦੀ ਗਿਣਤੀ ਦੇ ਦੋ।
ਲਾਡੀ ਸੁਣਾ ਫਿਰ ਕੋਈ ਗੱਲਬਾਤ।
ਗੱਲਬਾਤ ਕਾਹਦੀ ਭਰਾ, ਫੋਰਮੈਨ ਰਾਤ ਸਾਰੀ ਰਾਤ ਨਹੀਂ ਸੁੱਤਾ, ਇਹਨਾਂ ਦੇ ਪਿੰਡ ਚੋਰ ਆ ਗਏ ਸੀ।
ਅੱਛਾ,
ਹੋਰ ਇਹ ਵਿਚਾਰਾ ਸਾਰੀ ਰਾਤ ਜਾਗਦਾ ਰਿਹਾ।
ਆਏ ਹਾਏ
ਚੋਰ ਫੜਦਾ ਰਿਹਾ?
ਹਾਂ,
ਹੋਰ
ਫੜਿਆ ਵੀ ਕੋਈ ਕਿ ਬਸ ਜਾਗਦਾ ਹੀ ਰਿਹਾ?
ਨਹੀਂ ਫੜਿਆ ਤਾਂ ਗਿਆ ਨਹੀਂ ਕੋਈ,
ਅੱਛਾ, ਵੈਸੇ ਹੀ ਜਾਗਦਾ ਰਿਹਾ।
ਉਹ ਗਲੀ ਚ ਜਾਗਦਾ ਹੀ ਗੇੜੇ ਕੱਢੀ ਗਿਆ।
ਗਲੀ 'ਚ ਹੀ ਗੇੜੇ।
ਉਹ ਡਰ ਗਿਆ ਸੀ ਨਾ ਫੋਰਮੈਨ ਤੋਂ ਵੀ ਫੋਰਮੈਨ ਜਾਗਦਾ, ਕਿਤੇ ਜਾਂਦੇ ਨੂੰ ਫੜਨ ਵਾਲੇ ਚੋਰ ਹੀ ਨਹੀਂ ਆਏ।
ਹੂੰ। ਅੱਛਾ, ਚੋਰ ਹੀ ਨਹੀਂ ਆਏ।
ਗਲੀ ਚ ਗੇੜੇ ਬਾਬੇ ਦੀ ਆਵਾਜ਼ ਹੀ ਰਹਿ ਗਈ।
ਹਾਂ,
ਆਹੋ, ਠੀਕ ਆ ਫਿਰ।
ਵਾਹ ਬਸ ਬਸ।
ਚੁਕੰਨੇ ਬਾਬਾ ਲੋਕਾਂ ਨੂੰ ਆਵਾਜ਼ ਦੇ ਕੇ ਚੁਕੰਨੇ ਕਰਦਾ ਕਿ ਚੋਰਾਂ ਨੂੰ ਚੁਕੰਨੇ ਕਰਦਾ ਵੀ ਲੋਕ ਜਾਗਦੇ ਆ ਭੱਜ ਜਾਣ?
ਭੱਜ ਜਾਣਗੇ।
ਇਹ ਸਮਝ।
ਚੋਰਾਂ ਨੂੰ ਕਰਦਾ ਈ।
ਇਸ ਹਿਸਾਬ ਨਾਲ ਤਾਂ, ਜਿਸ ਹਿਸਾਬ ਨਾਲ ਫੜਿਆ ਨਹੀਂ ਗਿਆ, ਇਸ ਹਿਸਾਬ ਨਾਲ ਤਾਂ ਚੋਰਾਂ ਨੂੰ ਚੁਕੰਨੇ ਕੀਤਾ।
ਬਸ ਬਾਈ ਉਧਰੋਂ ਜਾਂਦਾ ਫੜ ਕੇ ਲੜ ਕਰ।
ਹਾਂ, ਇਹ ਵੀ ਗੱਲ ਠੀਕ ਆ।
ਚੋਰਾਂ ਨੂੰ ਚੁਕੰਨੇ ਕਰਦਾ ਈ ਉਹ ਤਾਂ ਬਾਬਾ। ਬੰਦ ਲੋਕਾਂ ਨੂੰ, ਪਿੰਡ ਵਾਲਿਆਂ ਨੂੰ ਤਾਂ ਬਸ ਬਸ ਬਸ, ਪਿੰਡ ਵਾਲਿਆਂ ਨੂੰ ਥੋੜਾ ਚੁਕੰਨੇ ਕਰਦਾ
ਇਹ ਲੋਕਾਂ ਨੇ ਕਿਹਾ ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ, ਵੀ ਆਪਦੇ ਸਾਰੇ ਜਣੇ ਸੌਂ ਜਾਓ, ਵੀ ਚੋਰ ਤਾਂ ਭੱਜ ਗਏ ਬਈ ਲੈ ਕੇ ਮੱਝਾਂ।
ਆ। ਚੱਕ ਲੈ ਲੈ।
ਇਹ ਗੱਲਾਂ
ਉਹ
ਅੱਜ ਅਸੀਂ ਕਲੱਚ ਪਲੇਟ ਦਾ ਕੰਮ ਕੀਤਾ ਜੀ, ਕਲੱਚ ਸਾਫ਼ ਕਰਕੇ ਚੜਾ ਦਿੱਤਾ।
ਇਹ ਫੜ ਨੂੰ ਕਰੀ
ਤੇ ਇੱਕ ਅਸੀਂ ਕੰਮ ਕੀਤਾ ਜੀ ਆ ਫੀਡਰ ਦੇ ਮਗਰਲੇ ਪਾਸੇ ਪਾਈਪ ਲਾਇਆ ਸ਼ਾਫਟ ਤੇ ਮਾਲ ਵਲੇਟਣ।
ਇੱਧਰ ਨੂੰ
ਤੁਸੀਂ ਕਮੈਂਟ ਕਰਕੇ ਦੱਸਿਓ ਕਿ ਇਹ ਕਾਮਯਾਬ ਹੋਣਗੇ ਕਿ ਨਹੀਂ ਹੋਣਗੇ।
ਠੀਕ ਲੱਗਾ ਕਿ ਗਲਤ ਲੱਗਾ।
ਪੱਤੀਆਂ ਜੇ ਲਾਉਣੀਆਂ ਹੀ, ਲਾਈਟ ਚਲੀ ਗਈ।
ਜੇ ਸਹੀ ਲੱਗੇ ਤਾਂ ਤਾਂ ਵੀ ਕੋਈ ਨਹੀਂ, ਜੇ ਗਲਤ ਲੱਗੇ ਤਾਂ ਵੀ ਕੋਈ ਨਹੀਂ।
ਪਹਿਲਾਂ ਸਾਡੇ ਕੰਪਨੀਆਂ ਪੋਪਲੇ ਜਿਹੇ ਬਣਾ ਕੇ ਲਾਏ ਸੀਗੇ, ਉਹ ਅਗਲੇ ਪਾਸਿਓਂ ਖੁੱਲ੍ਹੇ ਸੀਗੇ ਤੇ ਗੱਲ ਬਣਦੀ ਨਹੀਂ ਸੀ ਮਾਲ।
ਹੂੰ
ਮੈਂ ਬਾਈ ਕਾਲੇ ਸਾਡੇ ਪਿੰਡ ਸੀ ਇੱਕ ਬਾਬਾ, ਭੈਣ ਦਾ ਜਦੋਂ ਝੋਨੇ ਚ ਆਉਂਦੇ ਹੁੰਦੇ ਚੋਰ ਹਨਾ, ਹੁਣ ਦੂਜੇ ਦਿਨਾਂ ਚ
ਸਾਡਾ ਵੀ ਪਹਿਲਾਂ ਇਰਾਦਾ ਸੀਗਾ ਜੀ ਇਸ ਜਗ੍ਹਾ 'ਤੇ ਕੱਟ ਲਾ ਕੇ ਕਬਜ਼ੇ ਲਾਏ ਜਾਣ ਅਤੇ ਅਗਲੇ ਪਾਸੇ ਵੀ ਕੱਟ ਲਾ ਕੇ।
ਹੂੰ
ਉਹ ਸਪੀਕਰ ਲੈ ਕੇ ਕੋਲੇ ਹੀ ਬਹਿ ਗਿਆ ਭਰਾਵਾ, ਮੰਜੇ ਮੰਜੇ 'ਤੇ ਹੀ ਰੱਖ ਲਿਆ ਉਹਨੇ ਸਪੀਕਰ।
ਫਿਰ ਅਸੀਂ ਸਕੀਮ ਬਣਾਈ ਵੀ ਕੱਟ ਲਾ ਕੇ ਫਿਰ ਵਿੱਥ ਰਹਿ ਗਈ ਤਾਂ ਮਾਲ ਤਾਂ ਫਿਰ ਵਿੱਚ ਵੜਦਾ ਹੀ ਰਹਿਣਾ, ਅਤੇ ਆਪਾਂ ਸਪਰੋਟ ਕੱਢ ਕੇ ਇਹਨਾਂ ਨੂੰ ਕੱਢਣਾ, ਆਪਾਂ ਬਾਅਦ ਦੇ ਵਿੱਚ ਕਾਹਦੇ ਵਾਸਤੇ ਖੋਲ੍ਹਣਾ। ਹੁਣ ਸਾਡਾ ਇਰਾਦਾ ਵੀ ਇਹਨਾਂ ਨੂੰ ਫਿਕਸ ਹੀ ਰਹਿਣ ਦੇਈਏ। ਅਤੇ ਇਸ ਜਗ੍ਹਾ ਦੇ ਉੱਤੇ ਆਪਾਂ ਪੱਤੀਆਂ ਕੱਸ ਕੇ ਤੇ ਇੱਧਰ ਵੈਲਡਿੰਗ ਕਰ ਦਿਆਂਗੇ ਜੀ। ਬਾਕੀ ਤੁਸੀਂ ਦੱਸਿਓ ਆਪਣੀ ਆਪਣੀ ਰਾਏ ਵੀ ਇਹ ਕਿਵੇਂ ਆਪਣਾ ਜੁਗਾੜ ਕਾਮਯਾਬ ਰਹੂਗਾ ਕਿ ਨਹੀਂ। ਇਹ ਜੀ ਝੋਨੇ ਤੇ ਕਣਕ ਦੇ ਸੀਜ਼ਨ 'ਚ ਤਾਂ ਇੰਨਾ ਖਾਸ ਫਰਕ ਨਹੀਂ ਪੈਂਦਾ ਗਾ, ਅਤੇ ਝੋਨੇ ਦੇ ਸੀਜ਼ਨ ਦੇ ਵਿੱਚ ਮਾਲ ਵਲੇਟ ਕੇ ਸ਼ਾਫਟ ਟਾਈਟ ਹੋ ਜਾਂਦੀ ਹੈ। ਟਾਈਟ ਹੋ ਕੇ ਇਹਦੇ ਕਲੱਚ ਸਿਸਟਮ ਸੀਗਾ ਅੱਗੇ ਨਵੇਂ ਮਾਡਲ ਦੇ, ਉਹ ਅਸੀਂ ਕਲੱਚ ਸਿਸਟਮ ਕੱਢਤਾ।
ਇਹ ਹੁਣ ਅਸੀਂ ਗੇਅਰ ਸਿਸਟਮ ਲਾਉਣ ਲੱਗੇ।
ਹੁਣ ਅਸੀਂ ਸਿੱਧੀ ਫਿਕਸ ਸ਼ਾਫਟ ਪਾਉਣੀ ਹੈ, ਇੱਥੇ ਪਾ ਦਿੱਤੀ ਆ।
ਹਾਂਜੀ ਅੰਕਲ ਜੀ, ਦੇ ਦਿਓ ਇੱਕ।
ਬਾਕੀ ਆਪਾਂ ਐਮ ਪੀ ਜਾ ਕੇ ਤੁਹਾਨੂੰ ਜੋ ਦੂਜੀ ਮਸ਼ੀਨ ਖੋਲ੍ਹੀ ਉਦੋਂ ਵੀ ਤੁਹਾਨੂੰ ਵਿਖਾਵਾਂਗੇ ਕਲੱਚ ਸਿਸਟਮ ਕਿਵੇਂ ਆ।
ਅਪਡੇਟ ਦਿੰਦੇ ਰਵਾਂਗੇ।
ਵੇਖਾਂਗੇ ਐਤਕੀ ਇਹਦਾ ਕੱਢਿਆ ਵੀ ਇਹ ਕਾਮਯਾਬ ਜ਼ਿਆਦਾ ਰਹਿੰਦਾ ਕਿ ਕਲੱਚ ਸਿਸਟਮ ਜ਼ਿਆਦਾ ਸੀਗਾ।
ਹੂੰ।
ਫਿਰ ਜੇ ਇਹ ਸਿਸਟਮ ਸਾਡਾ ਜ਼ਿਆਦਾ ਕਾਮਯਾਬ ਹੋਇਆ ਤਾਂ ਕਣਕ ਦੇ ਸੀਜ਼ਨ ਹੀ ਫਿਰ ਉਹ ਆਪਾਂ ਕਲੱਚ ਵਾਲਾ ਸਿਸਟਮ ਉਹਦਾ ਵੀ ਕੱਢ ਕੇ ਫਿਕਸ ਸ਼ਾਫਟ ਪਾ ਦਿਆਂਗੇ, ਉਹਦੇ ਵੀ
ਆਪਦੇ ਮੋਦੀ ਸਾਹਿਬ ਨੂੰ ਪੁੱਛਾਂਗੇ ਕੀ ਹਾਲ ਆ ਇਹਨਾਂ ਦਾ, ਮੋਦੀ ਸਾਹਿਬ ਦਾ ਮੋਦੀ ਸਾਹਿਬ ਦਾ
ਆ ਜਾ, ਆ ਜਾ, ਆ ਜਾ, ਮੈਨੂੰ ਲੱਗਦਾ ਦੁਬਾਰਾ ਕੱਢਣੀ ਪੈਣੀ ਹੈ।
ਫਿਕਸ ਕਰ ਦਿਆਂਗੇ।
ਕਿਉਂ?
ਹਾਂ,
ਕਈ ਕੰਪਨੀਆਂ
ਆ ਜਾ, ਖੋਲਦਾ ਰਹਿਣ ਦੇ,
ਕਲੱਚ ਕਲੁੱਚ ਜ਼ਿਆਦਾ ਦੇ ਕੇ ਵੀ ਐਵੇਂ ਬਸ ਪੰਗਾ ਹੀ ਪਾ ਦਿੰਦੀਆਂ।
ਖੋਲ ਦੇ।
ਅਤੇ ਸਾਡੇ ਫੋਰਮੈਨਾਂ ਦਾ ਦਿਮਾਗ ਖੋਤਾ ਗੋਤਾ, ਲੋਕਾਂ ਦਾ ਗੋਤਾ ਖਾਂਦਾ, ਇਹਨਾਂ ਦਾ ਖੋਤਾ ਖਾ ਗਿਆ ਸੀ। ਕਲੱਚ ਪਲੇਟ ਦੇ ਲੋਕ ਫਿੰਗਰਾਂ ਦੇ ਲਾਏ ਨਹੀਂ ਇਹਨਾਂ ਨੇ ਅਤੇ ਉਵੇਂ ਹੀ ਪਾ ਤੇ।
ਕੌਣ ਆਏ ਆ ਜੀ? ਇਹਦੇ ਲੋਕ ਨੇ।
ਬਾਕੀ ਜੀ ਆਪਾਂ ਇਹਨਾਂ ਦੀਆਂ ਬੀੜੀਆਂ ਛਡਾਉਣੀਆਂ, ਕੋਈ ਕਮੈਂਟ ਕਰਕੇ ਦੱਸਿਓ ਵੀ ਇਹ ਬੀੜੀਆਂ ਕਿਵੇਂ ਛੱਡਣਗੇ।
ਜੇ ਕਿਹੜੇ ਕੋਲੇ ਆਪਾਂ ਤਾਂ ਪੀਂਦੇ ਨਹੀਂ ਬਾਈ ਜੀ, ਉਹਨਾਂ ਦੀ ਗੱਲ ਹੀ ਕਰਦੇ
ਨਹੀਂ ਨਹੀਂ, ਸਾਰੇ ਉਹ ਬੰਦਾ ਇੱਕ ਕਾਲਾ ਨਹੀਂ ਪੀਂਦਾ ਅਤੇ ਬਾਕੀ ਤਾਂ ਸਾਰੇ ਪੀਂਦੇ ਹੀ ਆ।
ਆਹ ਆਪਾਂ ਤਾਂ ਵੇਹਣੀ ਆ।
ਅਤੇ ਆਪਾਂ ਇਹਨਾਂ ਦੀਆਂ ਛਡਾਉਣੀਆਂ ਬੀੜੀਆਂ ਅਤੇ ਕਿਵੇਂ ਛੁੱਟਣਗੀਆਂ, ਜਾਂ ਕੋਈ ਜੁਰਮਾਨਾ ਰੱਖੀਏ ਇਹਨਾਂ ਨੂੰ।
ਆ ਲਾਡੀ ਅਵਰਧਾਰੀ ਆ।
ਬਹੁਤ ਜ਼ਿਆਦੀਆਂ ਬੀੜੀਆਂ ਫੂਕਦੇ ਆ, ਐਂ ਰਹੀ ਤਾਂ ਕਿਸੇ ਦੇ ਖੇਤ 'ਚ ਅੱਗ ਲਾਉਣਗੇ।
ਹੈਂ?
ਝੋਨੇ ਨੂੰ
ਅਤੇ ਕਰਦੇ ਇਹਨਾਂ ਦਾ ਆਪਾਂ ਕੋਈ ਨਾ ਕੋਈ ਹੱਲ।
ਝੋਨੇ, ਗਿੱਲੇ ਝੋਨੇ ਨੂੰ ਅੱਗ ਲਾਉਣਗੇ।
ਜਾਂ ਫਿਰ ਛੱਪੜ ਮਚਾਉਣਗੇ
ਮੁਨਸ਼ੀ ਉਰੇ ਆ,
ਇੱਧਰ ਆ, ਖੜਾ ਹੋ।
ਪਾਣੀ ਵਾਲਾ।
ਇੱਧਰ ਆ,
ਉਧਰ ਪਾਣੀ ਦੀ ਘਾਟ ਆ, ਇਹਨਾਂ ਨੇ ਪਾਣੀ ਵਾਲੇ ਤਲਾਅ ਨੂੰ ਅੱਗ ਲਾ ਦੇਣੀ ਹੈ।
ਇੱਧਰ ਆ। ਕੱਪੜੇ ਅੱਜ ਨਹਾਤਾ ਨਹੀਂ, ਫੇਰ ਲਪੇਟ ਲਏ ਹੋਏ ਕੱਪੜੇ, ਫੇਰ ਲਪੇਟੇ।
ਹਾਂ।
ਇੱਥੇ ਆ ਨੇੜੇ, ਨੇੜੇ ਇੱਥੇ ਆ, ਮੇਰੇ ਨੇੜੇ
ਨਹੀਂ ਨਹੀਂ, ਇਹ ਬਈ ਤੇ ਬਈ ਪਤੇ ਜਾ ਦੇ।
ਇੱਥੇ ਆ ਤੂੰ ਮੇਰੇ ਨੇੜੇ।
ਇਹ ਰਿਪੇਅਰ ਕਰਦਾ ਏ।
ਇਹ ਵੀ ਦੱਸੋ ਕਿ ਬੰਦੇ ਦਾ ਹੀ ਵਿਆਹ ਕਰਨਾ
ਹਾਂ, ਇੱਥੇ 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 ਖੜ
ਆ ਬੰਦੇ ਦਾ ਵਿਆਹ ਕਰਨਾ ਤੂੰ।
ਹੈ ਕਿ ਨਹੀਂ?
ਖੜ। ਇਹ ਆ ਜੀ ਸਾਡਾ ਮੁੰਸ਼ੀ
ਇਹ ਮਾਲਕਾਂ ਮਸ਼ੀਨਾਂ ਦਾ।
ਅਤੇ ਇਹ ਮਾਲਕ ਆ ਜੀ ਕੰਬਾਈਨਾਂ ਦਾ। ਅਸੀਂ ਤਾਂ ਸਾਰੇ ਇਹਦੇ ਫੋਰਮੈਨ, ਡਰਾਈਵਰ, ਕੰਮ ਵਾਲੇ ਬੰਦੇ ਰੱਖੇ ਆ। ਜੇ ਕੋਈ ਕੁੜੀ ਹੋਵੇ ਤਾਂ ਦੱਸਿਓ ਜੀ, ਆਪਾਂ ਇਹਦੀ ਵਿਆਹ ਕਰਾਉ ਵਿਆਹ ਕਰਾਉਣਾ ਹੈਂ?
ਕੁੜੀ ਕਿਹੋ ਜਿਹੀ ਚਾਹੀਦੀ ਹੈ?
ਸੋਹਣੀ ਹੋਵੇ।
ਆ ਦੱਸ ਨਾ, ਅਪਡੇਟ ਦੇ ਆਪਦੀ।
ਸੋਹਣੀ ਹੋਵੇ ਮੈਂ ਤਾਂ।
ਬੁੱਢੀ ਸੋਹਣੀ।
ਸੋਹਣੀ ਹੋਵੇ, ਤੇਰੇ ਵਰਗੀ ਹੋਵੇ।
ਹੋਰ ਹਾਂ।
ਠੀਕ ਆ, ਬਰੱਸ਼ ਬਰੂਸ਼ ਕਰਿਆ ਕਰ, ਐ ਜੋ ਦੰਦ ਗਾਲੀ ਬੈਠਾ।
ਬੁੱਢੀ ਸੋਹਣੀ ਹੋਵੇ, ਹੋਰ ਕੋਈ ਗੱਲ ਨਹੀਂ।
ਬਰੱਸ਼ ਬਰੂਸ਼ ਕਰਿਆ ਕਰ।
ਕੰਨ ਵੀ ਨਿੱਕੇ ਲਵਾਉਣੇ ਪੈਣੇ।
ਹੈਂ?
ਹਾਂ।
ਕੰਨ ਨਿੱਕੇ ਲਵਾਉਣੇ?
ਕੰਨ ਵੀ ਨਿੱਕੇ ਲਾਉ।
ਨਿੱਕੇ ਲਵਾ ਦਿਆਂਗੇ।
ਹਾਂ, ਵੇਖ ਇੱਧਰ ਆ ਜਾ ਫੋਟੋ ਤੇ।
ਕਿਉਂ ਮੋਂਚੀ? ਚੱਲ ਸੁਣਾ ਕੋਈ ਗੱਲਬਾਤ।
ਹੈਂ?
ਤੇ ਗੋਰਾ ਅੱਜ ਫੇਰ ਨਹੀਂ ਆਇਆ।
ਆਇਆ ਨਹੀਂ ਉਹ ਤਾਂ ਕਦੇ ਆਇਆ ਨਹੀਂ ਹੋਣਾ।
ਹੈਂ? ਪੈਸੇ ਲੈ ਜਾਂਦਾ ਤੇ ਕੰਮ ਤੇ ਆਉਂਦਾ ਨਹੀਂ, ਕੀ ਫਾਇਦਾ?
ਹੋਰ ਥੰਬੇ ਤੇ ਨਹੀਂ ਆਂਦਾ ਆਂਦਾ।
ਹੈਂ? ਹਾਂ, ਆਪਦੀ ਅਪਡੇਟ ਦੇ ਦੇ ਵੀ ਕੁੜੀ ਕਿਹੋ ਜਿਹੀ ਚਾਹੀਦੀ ਆ, ਅਹ ਦੋਵੇਂ ਲੱਤਾਂ ਸਲਾਮਤ ਹੋਣ ਕਿ ਲੰਗੀ ਹੋਵੇ, ਲੂਲੀ ਹੋਵੇ?
ਦੂਜੀ ਹੋਵੇ, ਦੂਜੀ ਹੋਵੇ।
ਹੈਂ? ਕਿਹੜੀ ਦੂਜੀ? ਕਿ ਕੋਈ ਹੋਵੇ, ਸਭ ਕਬੂਲ ਆ।
ਹੈਂ?
ਜਿਹੋ ਜਿਹੀ ਮਰਜ਼ੀ ਹੋਵੇ।
ਹਾਂ।
ਠੀਕ ਆ, ਕੁੜੀ ਹੋਵੇ।
ਹਾਂ।
ਠੀਕ ਆ, ਸਤਿ ਸ਼੍ਰੀ ਅਕਾਲ ਬੁਲਾ ਦੇ। ਸਤਿ ਸ਼੍ਰੀ ਅਕਾਲ ਬੁਲਾ ਦੇ।
ਹੂੰ। ਹਾਂ,
ਹੱਥ ਜੋੜ ਕੇ ਸਤਿ ਸ਼੍ਰੀ ਅਕਾਲ ਬੁਲਾ।
ਲੈ।
ਸਤਿ ਸ਼੍ਰੀ ਅਕਾਲ। ਠੀਕ ਆ ਜੀ, ਬਸ ਅੱਜ ਦਾ ਬਲੌਗ ਆਪਣਾ ਇੱਥੇ ਹੀ ਸਮਾਪਤ ਹੁੰਦਾ ਹੈ।
ਹਾਂਜੀ। ਹਾਂਜੀ ਹਾਂਜੀ।
ਤੇ ਕੱਲ੍ਹ ਨੂੰ ਆਪਾਂ ਨਵਾਂ ਬਲੌਗ ਲੈ ਕੇ ਤੁਹਾਡੇ ਬੜੇ ਹਾਜ਼ਰ ਹੋਵਾਂਗੇ।
ਪਤਾ ਨਹੀਂ, ਮੈਂ ਤਾਂ ਸਵੇਰੇ ਆ ਜਾਂਦਾ, ਸ਼ਾਮੀ ਜਾਂਦਾ, ਮੈਂ ਦੂਰ ਆ ਥੋੜਾ ਜਿਹਾ, ਘੱਟ ਤੋਂ ਘੱਟ ਤੀਹ ਕਿਲੋਮੀਟਰ ਵਾਟ ਆ ਪਿੰਡ ਤੋਂ।
ਆਪਣਾ ਚੈਨਲ ਤੁਹਾਨੂੰ ਪਤਾ ਹੀ ਆ, Harjot ਸੇਖੋਂ, Harjot vloge Sekhon ਸੁਲਹਾਣੀ ਵਾਲੇ। ਇਹ ਚੈਨਲ ਨੂੰ ਆਪਣੇ ਸਬਸਕ੍ਰਾਈਬ ਕਰੋ ਤੇ ਫੇਸਬੁੱਕ ਤੇ ਆਪਣਾ ਪੇਜ ਆ ਕੰਬਾਈਨ ਲਵਰ, ਲਾਈਕ, ਸ਼ੇਅਰ ਤੇ ਕਮੈਂਟ ਕਰੋ।
ਹਾਂਜੀ, ਮੈਂ ਪੁੱਛਦਾ ਜੀ। ਠੀਕ ਹੈ।
ਧੰਨਵਾਦ।